ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਕਾਂਗਰਸ ਵੱਲੋਂ ਪੰਜਾਬ 'ਚ ਹੋ ਰਹੀਆਂ ਲੁੱਟਾਂ ਖੋਹਾਂ, ਫਿਰੌਤੀਆਂ ਤੇ ਨਸ਼ਿਆਂ ਦੇ ਵਿਰੁੱਧ ਪੰਜਾਬ ਦੇ ਸਮੂਹ ਥਾਣਿਆਂ ਅਤੇ ਡੀਐਸਪੀ ਦਫ਼ਤਰਾਂ ਮੂਹਰੇ ਰੋਸ ਧਰਨੇ ਦਿੱਤੇ ਗਏ, ਜਿਸ ਦੇ ਤਹਿਤ ਫਤਿਹਗੜ ਚੂੜੀਆਂ 'ਚ ਵੀ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਆਪਣੇ ਸਾਥੀਆਂ, ਕਾਂਗਰਸੀ ਵਰਕਰਾਂ ਤੇ ਆਗੂਆਂ ਨੂੰ ਨਾਲ ਲੈ ਕੇ ਥਾਣਾ ਫਤਿਹਗੜ ਚੂੜੀਆਂ ਮੂਹਰੇ ਅਤੇ ਡੀਐਸਪੀ ਦਫ਼ਤਰ ਸਾਹਮਣੇ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਕਾਂਗਰਸੀ ਆਗੂਆਂ ਤੇ ਵਰਕਰਾਂ ਨੇ ਪੰਜਾਬ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਅਤੇ ਮੰਗ ਕੀਤੀ ਕਿ ਲਗਾਤਾਰ ਵੱਧ ਰਹੀਆਂ ਲੁੱਟਾਂ ਖੋਹਾਂ, ਫਿਰੌਤੀਆਂ ਤੇ ਨਸ਼ੇ ਨੂੰ ਠੱਲ ਪਾਉਣ ਲਈ ਠੋਸ ਕਦਮ ਚੁੱਕੇ ਜਾਣ। ਉਹਨਾਂ ਨੇ ਇਸ ਮੌਕੇ ਸਰਕਾਰ ਦੀ ਰੱਜ ਕੇ ਆਲੋਚਨਾ ਵੀ ਕੀਤੀ। ਵੱਖ-ਵੱਖ ਕਾਂਗਰਸੀ ਆਗੂਆਂ ਤੇ ਐਮਐਲਏ ਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ 'ਚ ਲਗਾਤਾਰ ਲੁੱਟਾਂ ਖੋਹਾਂ, ਫਿਰੌਤੀਆਂ ਅਤੇ ਨਸ਼ਾ ਵੱਧ ਰਿਹਾ ਹੈ, ਜਿਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਅਗਰ ਇਸ ਨੂੰ ਠੱਲ ਨਾ ਪਈ ਤਾਂ ਪੰਜਾਬ ਕਾਂਗਰਸ ਵੱਡੇ ਪੱਧਰ ਤੇ ਸੰਘਰਸ਼ ਸ਼ੁਰੂ ਕਰੇਗੀ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਕਾਂਗਰਸੀ ਆਗੂਆਂ ਵੱਲੋਂ ਲੁੱਟਾਂ ਖੋਹਾਂ ਅਤੇ ਕ੍ਰਾਈਮ ਦੇ ਵਿਰੁੱਧ ਪੁਲਿਸ ਅਧਿਕਾਰੀਆਂ ਨੂੰ ਮੰਗ ਪੱਤਰ ਵੀ ਦਿੱਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਥ ਖੜੇ ਕਰਕੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ।
ਤੇ ਬਿਨਾਂ ਗਨਮੈਨਾਂ ਦੇ ਬਾਹਰ ਨਿਕਲ ਸਕਣ। ਕਿਉਂ? ਕਿਉਂਕਿ ਸੁੱਖ ਕੋਈ ਨਹੀਂ ਦਿੱਤਾ, ਲੁੱਟਿਆ ਲੋਕਾਂ ਨੂੰ। ਬਟਾਲੇ ਤਹਿਸੀਲੇ ਚਲੇ ਜਾਓ, ਤੀਹ ਤੀਹ ਹਜ਼ਾਰ। ਤੇ ਕਹਿੰਦੇ ਜੀ ਕਰੀਏ ਕੀ, ਬੜਿਆ ਸਹਾਇਤਾ ਜਾਂਦਾ। ਸ਼ਰੇਆਮ ਕਹਿੰਦੇ ਨੇ। ਆ ਨਵਤੇਜ ਜੀ ਕਹਿ ਰਹੇ ਪੰਚਾਇਤ ਇਲੈਕਸ਼ਨਾਂ ਆ ਰਹੀਆਂ ਨੇ, ਤਗੜੇ ਹੋ ਜਾਓ।
ਇੱਧਰ ਡਰਦੇ ਰਾਤੀ ਮੈਨੂੰ ਵੀ ਫੋਨ ਕੀਤਾ ਵਾ ਵੀ ਉਹ ਡੇਟ ਦਾ ਪਤਾ ਸਾਨੂੰ ਦੱਸੋ। ਇਹਨਾਂ ਨੂੰ ਪਤਾ, ਇਹਨਾਂ ਨੂੰ ਸਾਰਾ ਵਾ, ਪਰ ਪਤਾ ਨਹੀਂ ਕਿਉਂ ਢਿੱਲੇ ਪੈ ਜਾਂਦੇ ਆ। ਉਹ ਘੱਟੋ ਘੱਟ ਜੇ ਲੋਕਾਂ ਦੀ ਤੇ ਗੁਰੂ ਘਰਾਂ ਦੀ, ਮੰਦਰਾਂ ਦੀ, ਚਰਚਾਂ ਦੀ, ਇਹਨਾਂ ਦੀ ਰਾਖੀ ਤੇ ਕਰ ਲਓ। ਇਹ ਤਾਂ ਸਾਰਿਆਂ ਦੇ ਸਾਂਝੇ ਨੇ ਨਾ, ਜੇ ਤੁਸੀਂ ਬਾਕੀ ਨਹੀਂ ਬਚਾਉਣੇ ਇਹਨਾਂ ਦੇ ਇੱਕ ਤੋਂ ਢਾਈ।
ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਪੰਜਾਬ 'ਚ ਇਸ ਵਿਵਸਥਾ ਬਿਲਕੁਲ ਜਿਹੜੀ ਖਿਲਰ ਚੁੱਕੀ ਹੈ।
ਮੈਂ ਉੱਪਰੋਂ ਥੱਲੇ ਨੂੰ ਆਉਣਾ ਜੀ। ਸਭ ਤੋਂ ਦੇਖੋ, ਸਾਡਾ ਪੁਲਿਸ ਦਾ ਇੰਚਾਰਜ ਹੁੰਦਾ ਵਾ ਡੀਜੀਪੀ, ਤੇ ਤੁਹਾਨੂੰ ਸ਼ਾਇਦ ਬਹੁਤਿਆਂ ਨੂੰ ਜਾਣਕਾਰੀ ਨਹੀਂ ਹੋਣੀ ਕਿ ਢਾਈ ਸਾਲਾਂ ਤੋਂ ਸਾਡਾ ਜਿਹੜਾ ਡੀਜੀਪੀ ਉਹ ਵੀ ਪਰਮਾਨੈਂਟ ਨਹੀਂ ਹੈ, ਕੱਚਾ ਜਿੱਦਾਂ ਕਹਿੰਦੇ ਨੇ।
ਅੱਜ ਪੰਜਾਬ ਕਾਂਗਰਸ ਵੱਲੋਂ ਵੱਖ-ਵੱਖ ਥਾਣਿਆਂ ਅਤੇ ਡੀਐਸਪੀ ਦੀ ਰਿਹਾਇਸ਼ਾਂ ਦੇ ਮੂਹਰੇ ਧਰਨੇ ਦੇਣ ਦਾ ਐਲਾਨ ਕੀਤਾ ਸੀ ਅਤੇ ਇਸ ਦੇ ਤਹਿਤ ਅੱਜ ਫਤਿਹਗੜ ਚੂੜੀਆਂ ਵਿਖੇ ਵੀ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੱਲੋਂ ਕਾਂਗਰਸ ਦੇ ਵਰਕਰਾਂ ਅਤੇ ਆਗੂਆਂ ਨਾਲ ਮਿਲ ਕੇ ਜੋ ਹੋ ਰਹੀਆਂ ਲੁੱਟਾਂ ਖੋਹਾਂ ਅਤੇ ਫਿਰੌਤੀਆਂ ਦੇ ਤੇ ਨਸ਼ੇ ਦੇ ਵਿਰੁੱਧ ਵਿੱਚ ਵਿਸ਼ਾਲ ਧਰਨਾ ਦਿੱਤਾ ਗਿਆ ਅਤੇ ਇਸ ਮੌਕੇ ਗੱਲਬਾਤ ਕਰਦੇ ਹਾਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਹੋਰ ਆਗੂਆਂ ਨਾਲ।
ਕਹਿਣਾ ਕੀ ਹੈ, ਜੋ ਪੰਜਾਬ ਦੇ ਹਾਲਾਤ ਮਾੜੇ ਹੋ ਚੁੱਕੇ ਨੇ, ਨਸ਼ਾ ਘਰ ਘਰ, ਗਲੀ ਗਲੀ ਵਿਕਣਾ ਸ਼ੁਰੂ ਹੋ ਗਿਆ ਤੇ ਪੁਲਿਸ ਵਾਲੇ ਆਪਣੀ ਬੇਬਸੀ ਦੱਸ ਰਹੇ ਨੇ। ਉਹ ਕਹਿੰਦੇ ਸਾਡੇ ਕੋਲ ਨਫਰੀ ਹੈ ਨਹੀਂ, ਥਾਣੇ 'ਚ ਸਿਪਾਹੀ ਹੈ ਨਹੀਂ, ਰੋਜ਼ ਕਤਲ ਹੋ ਰਿਹਾ, ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਰੋਜ਼ ਗੋਲੀਆਂ ਚੱਲ ਰਹੀਆਂ ਨੇ, ਪਰ ਪੰਜਾਬ ਸਰਕਾਰ ਸੁੱਤੀ ਪਈ ਹੈ। ਕਿਸੇ ਐਸਐਚਓ ਨੂੰ ਪ੍ਰਾਈਵੇਟਲੀ ਪੁੱਛੋ, ਉਹ ਕਹਿੰਦੇ ਜੀ ਨਫਰੀ ਹੈ ਨਹੀਂ, ਕਿੱਧਰ ਕਿੱਧਰ ਜਾਈਏ, ਭੱਜੀਏ, ਉੱਪਰੋਂ ਸਾਨੂੰ ਨਫਰੀ ਨਹੀਂ ਮਿਲ ਰਹੀ। ਸੋ ਇਹੋ ਜਿਹੇ ਹਾਲਾਤ ਨੇ। ਨਸ਼ੇ ਤੋਂ ਦੁਖੀ ਹੋ ਕੇ, ਲਾਅ ਐਂਡ ਆਰਡਰ ਦੁਖੀ ਹੋ ਕੇ ਅੱਜ ਅਸੀਂ ਢਾਈ ਸਾਲ ਦੇਖ ਕੇ ਸਮਾਂ ਵੀ ਹੁਣ ਹੀ ਉੱਠਦੇ ਨੇ, ਹੁਣ ਹੀ ਉੱਠਦੇ ਨੇ, ਅਸੀਂ ਅੱਜ ਸ਼ੁਰੂਆਤ ਕੀਤੀ ਆ। ਜੇ ਹਜੇ ਵੀ ਸਰਕਾਰ ਦੇ ਕੰਨ ਨਾ ਖੁੱਲੇ, ਹਜੇ ਵੀ ਸਰਕਾਰ ਨਾ ਜਾਗੀ, ਤੇ ਫਿਰ ਅਗਲਾ ਪ੍ਰੋਗਰਾਮ ਜੋ ਸਾਡੀ ਪਾਰਟੀ ਦੇਵੇਗੀ ਉਹ ਕਰਾਂਗੇ।
ਮਾਲਵਿੰਦਰ ਸਿੰਘ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਜੀ ਪੰਜਾਬ ਸਰਕਾਰ ਜਿਹੜੇ ਬੁੱਧੀਜੀਵੀ ਲੇਖਕ ਸੀ।
ਦੇਖੋ- ਦੇਖੋ, ਉਹ ਕ੍ਰਿਟਿਕ ਹੈ, ਉਹ ਕਿਸੇ ਦੇ ਵੀ ਬਖਸ਼ਦਾ ਨਹੀਂ, ਹਰ ਇੱਕ ਦੇ ਖਿਲਾਫ ਲਿਖਦਾ, ਖੁੱਲ੍ਹਾ ਮਨ ਨਾਲ ਲਿਖਦਾ। ਲੀਡਰਾਂ ਨੂੰ ਆਪਣੀ ਨਿੰਦਿਆ ਸੁਣਨ ਦੀ ਆਦਤ ਹੋਣੀ ਚਾਹੀਦੀ, ਕਪੈਸਿਟੀ ਹੋਣੀ ਚਾਹੀਦੀ। ਸਿਰਫ ਇਹ ਨਹੀਂ ਵੀ ਲੋਕਾਂ ਨੂੰ ਕ੍ਰਿਟਿਸਾਈਜ਼ ਹੀ ਕਰ ਸਕੋ, ਆਪਣਾ ਕ੍ਰਿਟਿਸਿਜ਼ਮ ਸੁਣਨ ਦੀ ਵੀ ਹਿੰਮਤ ਹੋਣੀ ਚਾਹੀਦੀ ਹੈ। ਮਾਨ ਸਾਹਿਬ ਨੇ ਅਜੇ ਤੱਕ ਜਿੰਨੇ ਸਕੈਚ ਹੀ ਬਣਾਏ ਨੇ, ਲੋਕਾਂ ਨੂੰ ਕ੍ਰਿਟਿਸਾਈਜ਼ ਹੀ ਕੀਤਾ, ਤੇ ਜੇ ਹੁਣ ਕੋਈ ਲੋਕ ਉਹਨਾਂ ਨੂੰ ਕ੍ਰਿਟਿਸਾਈਜ਼ ਕਰਦੇ ਨੇ ਤੇ ਫਿਰ ਹੌਸਲਾ ਰੱਖਣਾ ਚਾਹੀਦਾ। ਵੱਡੇ ਹੌਸਲੇ ਨਾਲ ਫਿਰ ਸਾਰੀਆਂ ਗੱਲਾਂ ਸੁਣ ਕੇ, ਜਿਹੜਾ ਨਿੰਦਕ ਹੁੰਦਾ ਵਾ ਉਹਦੀ ਗੱਲ 'ਚ ਕੋਈ ਗੱਲ ਹੁੰਦੀ ਆ, ਉਹਦਾ ਮੈਸੇਜ ਲੈ ਕੇ ਤੇ ਲੋਕਾਂ ਦਾ ਭਲਾ ਕਰਨ ਵਾਲੇ ਪਾਸੇ ਬਣਾ।
ਕੇਜਰੀਵਾਲ ਆਂਦੇ ਮੈਂ ਹੁਣ ਅਸਤੀਫਾ ਦੇ ਦਾਂਗਾ ਸੀਐਮ ਸੇ।
ਕੇਜਰੀਵਾਲ ਸਾਹਿਬ ਕੋਲ ਆਪਸ਼ਨ ਹੀ ਕੋਈ ਨਹੀਂ ਰਹਿ ਗਈ। ਸੁਪਰੀਮ ਕੋਰਟ ਨੇ ਕਹਿ ਦਿੱਤਾ ਤੂੰ ਦਫ਼ਤਰ ਨਹੀਂ ਜਾ ਸਕਦਾ, ਦ- ਦਸਤਖਤ ਨਹੀਂ ਕਰ ਸਕਦਾ, ਤੇ ਅਸਤੀਫਾ ਹੀ ਦੇਣਾ ਸੀ। ਕੋਈ ਅਹਿਸਾਨ ਥੋੜਾ ਕੀਤਾ ਉਹਨਾਂ। ਸੁਪਰੀਮ ਕੋਰਟ ਨੇ ਸ਼ਰਤਾਂ ਹੀ ਇੰਨੀਆਂ ਲਾ ਦਿੱਤੀਆਂ ਹਨ, ਪਰ ਉਹ ਅਸਤੀਫਾ ਦੇਣਾ ਹੀ ਪੈਣਾ ਸੀ। ਜਿਹੜਾ ਚੀਫ ਮਿਨਿਸਟਰ ਆਪਣੇ ਦਫ਼ਤਰ ਨਹੀਂ ਜਾ ਸਕਦਾ, ਜਿਹੜਾ ਚੀਫ ਮਿਨਿਸਟਰ ਕੋਈ ਫਾਈਲ ਤੇ ਦਸਤਖਤ ਨਹੀਂ ਕਰ ਸਕਦਾ, ਚੀਫ ਮਿਨਿਸਟਰ ਕਾਹਦਾ? ਸੋ ਉਹਨਾਂ ਨੇ ਇੱਕ ਡਰਾਮਾ ਖੇਡਿਆ, ਪਰ ਚਲੋ ਉਹਨਾਂ ਦੀ ਮਰਜ਼ੀ ਠੀਕ ਹੈ।
ਬਸ ਰਵਨੀਤ ਬਿੱਟੂ ਆਂਦੇ ਰਾਹੁਲ ਗਾਂਧੀ ਸਭ ਤੋਂ ਵੱਡੇ ਅੱਤਵਾਦੀ।
ਉਹ ਰਵਨੀਤ ਬਿੱਟੂ ਇਸ ਲਈ ਆਪਣੀ ਬਹੁਤ ਖਿਲਾਫ ਬੋਲ ਕੇ ਆਪਣੀ ਲਾਇਲਟੀ ਸ਼ੋਅ ਕਰਨੀ ਚਾਹੁੰਦਾ ਉੱਧਰਲੇ ਪਾਸੇ, ਜਿਹੜੀ ਅੰਗਰੇਜ਼ੀ ਦੀ ਟਰਮ ਹੈ ਲਾਇਲੈਸਟ ਆਫ the loyal. ਹੁਣ ਸਭ ਤੋਂ ਸਖਤ ਬੋਲ ਕੇ ਆਪਣੇ ਨੂੰ ਸਾਬਤ ਕਰਨਾ ਚਾਹੁੰਦਾ ਤੇ ਨਵਾਂ ਨਵਾਂ ਮੁਸਲਮਾਨ ਬਣਿਆ ਵਾ, ਸੋ ਇਸ ਕਰਕੇ ਜ਼ਿਆਦਾ ਬੋਲਦਾ। ਮੇਰਾ ਖਿਆਲ ਉਹਨੂੰ ਇੰਨਾ ਬੋਲਣਾ ਚਾਹੀਦਾ ਨਹੀਂ, ਪਰ ਉਹਦੀ ਸੋਚ ਆ, ਉਹ ਜੋ ਮਰਜ਼ੀ ਕਰੇ, ਪਰ ਗਲਤ ਆ, ਗਲਤ ਆ। ਜਦੋਂ ਨਾਲ ਇੰਨੇ ਚੰਗੇ ਦਿਨ ਕੱਢੇ ਹੋਣ, ਉਹਦੇ ਖਿਲਾਫ ਫਿਰ ਇੰਨਾ ਬੋਲਣਾ ਸ਼ੋਭਾ ਨਹੀਂ ਦਿੰਦਾ।
ਬਾਠ ਸਾਹਿਬ, ਕੋਈ ਦੇਸ਼ ਹੋਵੇ, ਚਾਹੇ ਰਾਜ ਹੋਵੇ, ਚਾਹੇ ਸ਼ਹਿਰ ਹੋਵੇ, ਚਾਹੇ ਪਿੰਡ ਹੋਵੇ, ਉਸ ਦੀ ਪੋਲੀਟੀਕਲ ਹਾਰਮੋਨੀ ਵਾਸਤੇ, ਸੋਸ਼ਲ ਹਾਰਮੋਨੀ ਵਾਸਤੇ, ਇਕਨੋਮਿਕ ਖੁਸ਼ਹਾਲੀ ਵਾਸਤੇ ਜਿਹੜਾ ਲਾਅ ਐਂਡ ਆਰਡਰ ਦਾ ਹੋਣਾ ਬਹੁਤ ਜ਼ਰੂਰੀ ਹੈ। ਪਰ ਪੰਜਾਬ ਦੇ ਵਿੱਚ ਢਾਈ ਤਿੰਨ ਸਾਲਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਨਾਂ ਦੀ ਚੀਜ਼ ਨਹੀਂ ਹੈਗੀ। ਬਿਲਕੁਲ ਤਹਿਸ ਤੇ ਨਹਿਸ ਹੋ ਚੁੱਕਾ ਆ। ਦਿਨ ਦੀਵੇ ਲੁੱਟਾਂ ਹੋ ਰਹੀਆਂ ਨੇ। ਸ਼ਹਿਰ ਫਤਿਹਗੜ ਚੂੜੀਆਂ ਦੀ ਗੱਲ ਕਰੀਏ ਤੇ ਬੀਬੀਆਂ ਕੋ ਕਈ ਵਾਰ ਵਿਚਾਰੀਆਂ ਬਾਹਰ ਖੜੀਆਂ ਹੁੰਦੀਆਂ ਆਪਣਾ ਗੇਟ ਅੱਗੇ ਤੇ ਆਉਂਦੇ ਨੇ, ਚੇਨੀਆਂ ਖੋਹ ਕੇ ਲੈ ਜਾਂਦੇ ਨੇ। ਫਤਿਹਗੜ੍ਹ ਦਾ ਮੇਰੇ ਖਿਆਲ ਕੋਈ ਗੁਰੂ ਘਰ ਇਹੋ ਜਿਹਾ ਨਹੀਂਗਾ ਜਿਹਦੇ ਵਿੱਚ ਚੋਰੀ ਨਹੀਂ ਹੋਈ। ਕਈ ਗੁਰੂ ਘਰਾਂ ਵਿੱਚ ਤੇ ਦੋ ਦੋ ਵਾਰੀ ਜਿਹੜੇ ਤਾਲੇ ਟੁੱਟ ਗਏ ਨੇ। ਇੱਥੋਂ ਤੱਕ ਕਿ ਸ਼ਮਸ਼ਾਨ ਘਾਟ ਦੇ ਵਿੱਚ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨੇ, ਉਹ ਵੀ ਜਿਹੜੇ ਲੋਕ ਨੇ ਰਾਤ ਨੂੰ ਆਪਣੀ ਨਸ਼ਿਆਂ ਦੀ ਪੂਰਤੀ ਕਰਨ ਕਰਕੇ ਉਹ ਵੀ ਤਾਰਾਂ ਲਾਹ ਕੇ, ਲਾਈਟਾਂ ਲਾਹ ਕੇ ਜਿਹੜੇ ਆ ਉਹ ਵੇਚ ਜਾਂਦੇ ਨੇ। ਇਸ ਤੋਂ ਵੱਧ ਖਰਾਬ ਲਾਅ ਐਂਡ ਆਰਡਰ the situation ਕੀ ਹੋ ਸਕਦੀ ਹੈ? ਔਰ ਲਾਅ ਐਂਡ ਆਰਡਰ ਦੇ ਕਰਕੇ ਹੀ ਬੱਚੇ ਬਾਹਰ ਭੱਜ ਰਹੇ ਨੇ। ਮਾਂ ਪਿਓ ਜਿਹੜੇ ਆ ਉਹ ਦੁਖੀ ਹੋ ਕੇ ਆਪਣੀਆਂ ਪੈਲਾਂ ਪੈਲੀਆਂ ਵੇਚ ਕੇ ਤੇ ਜ਼ਮੀਨਾਂ ਵੇਚ ਕੇ ਬਾਹਰ ਭੇਜਣੇ ਨੇ, ਪਰ ਬਾਹਰ ਵੀ ਹੈ ਕੁਛ ਨਹੀਂ। ਉੱਥੇ ਵੀ ਤੁਸੀਂ ਵੇਖਿਆ ਪਰ ਕੈਨੇਡਾ ਦੇ ਕੀ ਹਾਲਾਤ ਨੇ। ਉੱਥੇ ਬੱਚੇ ਜਾ ਕੇ ਸਿਕਿਉਰਟੀਆਂ ਕਰਦੇ ਨੇ, ਜਿਹਨਾਂ ਨੂੰ ਆਪਾਂ ਇੱਥੇ ਚੌਕੀਦਾਰਾ ਕਹਿ ਦਿੰਦੇ ਆ, ਉੱਥੇ ਸਿਕਿਉਰਿਟੀ ਕਹਿ ਦਿੰਦੇ ਆ, ਜਾਂ ਬੰਦੇ ਡਿਲੀਵਰੀਆਂ ਕਰਦੇ ਨੇ। ਅਜਿਹੇ ਕੰਮ ਕਰਨ ਲਈ ਚੰਗੇ ਘਰਾਂ ਦੇ ਜਿਹੜੇ ਬੱਚੇ ਨੇ ਉਹ ਮਜਬੂਰ ਨੇ। ਔਰ ਮੈਂ ਭਗਵੰਤ ਮਾਨ ਦੀ ਸਰਕਾਰ ਅੱਗੇ ਅਪੀਲ ਕਰਦਾ ਹਾਂ ਕਿ ਪੰਜਾਬ ਨੂੰ ਬਚਾਇਆ ਜਾਏ, ਇਹਦੇ ਹਾਲਾਤ ਠੀਕ ਕੀਤੇ ਜਾਣ, ਇੱਥੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਵੇ ਤਾਂ ਕਿ ਪੰਜਾਬ ਜਿਹੜਾ ਆ ਉਹ ਫੇਰ ਖੁਸ਼ਹਾਲੀ ਖੁਸ਼ਹਾਲੀ ਦੇ ਰਾਹ ਤੇ ਤੇ ਤਰੱਕੀ ਦੇ ਰਾਹ ਤੇ ਆ ਸਕੇ।
ਅੱਜ ਦਾ ਜਿਹੜਾ ਧਰਨਾ ਸੀਗਾ, ਇਹ ਦਿਲ ਦੇ ਰੋਣ ਸੀਗੇ, ਦਿਲ ਦੇ ਦੁਖੜੇ ਸੀਗੇ, ਜਿਹੜੇ ਸੜਕਾਂ ਦੇ ਉੱਤੇ ਆ ਕੇ ਮਜਬੂਰਨ ਸਾਨੂੰ ਪੰਜਾਬ ਸਰਕਾਰ ਨੂੰ ਸੁਣਾਉਣੇ ਪਏ ਨੇ। ਹਾਲਾਤ ਐਸੇ ਬਣੇ ਪਏ ਨੇ, ਬੀਬੀਆਂ ਸੁਰੱਖਿਅਤ ਨਹੀਂ ਹਨ, ਬੱਚੇ ਸੁਰੱਖਿਅਤ ਨਹੀਂ ਹਨ, ਵਪਾਰੀ ਸੁਰੱਖਿਅਤ ਨਹੀਂ ਹਨ, ਕਿਸੇ ਵੀ ਫੀਲਡ ਦੇ ਬੰਦੇ ਜਿਹੜੇ ਨੇ ਅੱਜ ਸੁਰੱਖਿਅਤ।
ਦਿਹਾੜੇ ਜਿਹੜੀਆਂ ਚੋਰੀਆਂ, ਲੁਟੇਰੀਆਂ, ਲੁੱਟਾਂ ਖੋਹਾਂ ਨਸ਼ੇ ਦੇ ਹਾਲਾਤ ਦੇ ਵਿੱਚ ਇਹ ਹੋ ਰਹੀਆਂ ਨੇ। ਪੰਜਾਬ ਸਰਕਾਰ, ਪੰਜਾਬ ਪ੍ਰਸ਼ਾਸਨ ਇੱਥੇ ਨਾਕਾਮ ਆ। ਸਾਡੀ ਦਿਲ ਦੀਆਂ ਗਹਿਰਾਈਆਂ ਤੋਂ ਰੋ ਰੋ ਕੇ ਅਪੀਲ ਆ ਕਿ ਇਸ ਨੂੰ ਸੁਧਾਰ ਦਿੱਤਾ ਜਾਏ। ਅਸੀਂ ਪੰਜਾਬ ਬਚਾਉਣਾ, ਅਸੀਂ ਪੰਜਾਬ ਦਾ ਵਿਰਸਾ ਬਚਾਉਣਾ ਆ, ਪੰਜਾਬ ਦਾ ਸਮਾਜ ਬਚਾਉਣਾ ਆ, ਆਪਣੇ ਪੰਜਾਬ ਨੂੰ ਮੁੜ ਅਸੀਂ ਖੁਸ਼ਹਾਲ ਬਣਾਉਣਾ ਆ। ਇੰਨੀਆਂ ਗੱਲਾਂ ਹੀ ਤੁਹਾਨੂੰ ਕਹਿੰਦਾ ਹੋਇਆ ਮੈਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ, ਮੈਂ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕਰਦਾ ਹਾਂ ਕਿ ਕਿਰਪਾ ਕਰਕੇ ਤੁਹਾਡੇ ਵੀ ਬੱਚੇ ਇੱਥੇ ਹੀ ਨੇ, ਤੁਹਾਡਾ ਵੀ ਸਮਾਜ ਇਹੋ ਹੀ ਆ, ਤੁਹਾਡਾ ਹੀ ਪੰਜਾਬ ਇਹ ਆ। ਦਿਲ ਤੋਂ ਜ਼ਿੰਮੇਵਾਰੀ ਦੇ ਨਾਲ ਆਪਣਾ ਕੰਮ ਕਰੋ। ਜੈ ਭਾਰਤ, ਜੈ ਪੰਜਾਬ।
ਦੇਖੋ ਜੀ, ਇਹ ਕਾਲ ਜੋ ਕਾਂਗਰਸ ਪਾਰਟੀ ਵੱਲੋਂ ਕੀਤੀ ਗਈ ਸੀ ਨੈਸ਼ਨਲ ਲੈਵਲ ਤੇ, ਅੱਜ ਸਾਡੀ ਸਟੇਟ ਦੀ ਬੋਡੀ ਨੇ ਤੇ ਵਰਕਰਾਂ ਨੇ ਰਲ ਕੇ ਪੂਰੇ ਪੰਜਾਬ 'ਚ ਧਰਨੇ ਲਾਏ ਨੇ। ਜੋ ਮੁੱਦਾ ਸੀ ਅੱਜ ਲਾਅ ਐਂਡ ਆਰਡਰ ਦਾ, ਉਹ ਤੁਸੀਂ ਵੀ ਭਲੀ ਭਾਂਤੀ ਜਾਣਦੇ ਜੇ। ਸਾਰਾ ਸਮਾਜ ਅੱਜ ਇੱਕ ਪ੍ਰਕਾਰ ਦੀ ਅੱਗ 'ਚ ਸੜ ਰਿਹਾ ਏ। ਚਿੱਟੇ ਦਿਨ ਲੁੱਟ ਖੋਹਾਂ, ਕਤਲ ਜਿਹੜੇ ਆ, ਵਾਰਦਾਤਾਂ ਹੋ ਰਹੀਆਂ ਨੇ, ਲਗਾਤਾਰ ਹੋ ਰਹੀਆਂ, ਇੱਕ ਦੋ ਨਹੀਂ। ਡੇਲੀ ਅਸੀਂ ਦੇਖ ਰਹੇ ਹਾਂ ਕਿ ਹਰ ਥਾਣੇ 'ਚ ਇੱਕ ਇੱਕ ਦੋ ਦੋ ਕੇਸ ਜਿਹੜੇ ਆ ਇਸ ਨਾਲ ਜੁੜੇ ਆ ਰਹੇ ਆ। ਲਾਅ ਐਂਡ ਆਰਡਰ ਦੀ ਸਥਿਤੀ ਕਰਕੇ ਹੀ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ ਕਿ ਢਾਈ ਸਾਲਾਂ ਦੀ ਸਰਕਾਰ 'ਚ ਇੱਕ ਵੀ ਇਨਵੈਸਟਮੈਂਟ ਪੰਜਾਬ ਨੂੰ ਨਹੀਂ ਆਈ, ਕਿਉਂਕਿ ਇੱਥੇ ਕਾਨੂੰਨੀ ਵਿਵਸਥਾ ਜਿਹੜੀ ਬਹੁਤ ਚਰਮਰਾ ਗਈ ਹੈ। ਸੋ ਵਪਾਰੀ ਵਰਗ ਜਿਹੜਾ ਡਰਦਾ ਹੋਇਆ ਇੱਥੇ ਆਪਣਾ ਵਪਾਰ ਨਹੀਂ ਸ਼ੁਰੂ ਕਰ ਰਿਹਾ ਜਾਂ ਬਾਹਰੋਂ ਇਨਵੈਸਟਮੈਂਟ ਨਹੀਂ ਕਰ ਰਿਹਾ। ਇਸ ਤੋਂ ਇਲਾਵਾ ਜਿਹੜੇ ਲੋਕ ਘਰਾਂ ਤੋਂ ਨਿਕਲਦੇ ਨੇ, ਉਹ ਆਪਣੇ ਆਪ ਨੂੰ ਬੜਾ ਅਨਸੇਫ ਮਹਿਸੂਸ ਕਰਦੇ ਨੇ, ਕਿਉਂਕਿ ਅਕਸਰ ਅਸੀਂ ਦੇਖਿਆ ਕਿ ਘਟਨਾਵਾਂ ਵਾਪਰੀਆਂ ਨੇ, ਰਾਹ 'ਚ ਜਾਂਦੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਲੋਕਾਂ ਨੂੰ ਘੇਰ ਕੇ ਲੁੱਟ ਖੋਹ ਕੀਤੀ ਜਾਂਦੀ ਹੈ, ਨਾਲੇ ਕਤਲ ਹੋ ਜਾਂਦੇ ਨੇ। ਸੋ ਸਾਡੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੀ ਕਾਨੂੰਨੀ ਵਿਵਸਥਾ ਵੱਲ ਗੌਰ ਕਰਨ। ਬਾਹਰਲੇ ਪਾਸੇ ਭੱਜਣ ਨਾਲੋਂ ਤੁਸੀਂ ਇਸ ਵਿਸ਼ੇ ਨੂੰ ਜ਼ਿਆਦਾ ਸਰਕਾਰ ਗੌਰ ਕਰੇ, ਕਿਉਂਕਿ ਇਸੇ ਚੀਜ਼ ਦੁਆਰਾ ਹੀ ਸਾਡਾ ਸਾਰਾ ਸਿਸਟਮ, ਜੇ ਅਸੀਂ ਸੁਰੱਖਿਆ ਹਾਂ ਤਾਂ ਸਾਡਾ ਘਰ-ਬਾਰ, ਪਰਿਵਾਰ, ਸਾਡਾ ਕਾਰੋਬਾਰ ਸੁਰੱਖਿਆ ਹੈ। ਸੋ ਅੱਜ ਦੀ ਕਾਲ ਜਿਹੜੀ ਸੀ ਉਹ ਪ੍ਰਸ਼ਾਸਨ ਦੀਆਂ ਤੇ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਸੀ ਕਿ ਤੁਸੀਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਹਤਰ ਕਰੋ। ਆਉਣ ਵਾਲੇ ਸਮੇਂ 'ਚ ਜੇ ਸਰਕਾਰ ਨੇ ਸਾਡੇ ਮਸਲੇ ਗੌਰ ਨਾ ਕੀਤਾ ਤੇ ਜੋ ਪਾਰਟੀ ਦਾ ਕੰਮ ਹੈ, ਅਸੀਂ ਵੱਡੇ ਲੈਵਲ ਤੇ ਇਸ ਚੀਜ਼ ਦਾ ਪ੍ਰਦਰਸ਼ਨ ਕਰਾਂਗੇ।